ਹਾਂ ਬਈ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਸਵਾਗਤ ਹੈ ਤੁਹਾਡਾ ਆਪਣੇ YouTube Jot Kulana ਦੇ ਉੱਪਰ। ਸਾਰਿਆਂ ਦਾ ਸਵਾਗਤ ਕਰਦੇ ਆ ਤੇ ਰੋਜ਼ ਆਪਾਂ ਤੁਹਾਡੇ ਲਈ, ਤੁਹਾਨੂੰ ਪਤਾ ਹੀ ਆ, ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਣੇ ਆ ਤੇ ਜਾਣਕਾਰੀ ਦਿੰਦੇ ਆ ਨਾ, ਨਾਲ ਆਪਣੇ ਸੰਦੀਪ ਕੁਲਾਣਾ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਆਪਾਂ ਗੇੜਾ ਪਾਵਾਂਗੇ ਆਪਣੀ ਮਸ਼ੀਨ ਦਾ ਸਾਰਾ ਹਨਾ, ਤੇ ਥ੍ਰੈਸ਼ਰ ਦੀ ਆਪਾਂ ਫਿਟਿੰਗ ਕਰਤੀ ਤੇ ਕਲੱਚ ਵਗੈਰਾ ਹਨਾ। ਬਾਕੀ ਛੋਟੀਆਂ ਛੋਟੀਆਂ ਗੱਲਾਂ ਹੋਰ ਤੁਹਾਨੂੰ ਦੱਸਾਂਗੇ ਕੰਮ ਦੀਆਂ, ਤੇ ਅੱਜ ਮਿਲਦੇ ਆ ਅੱਗੇ।
ਕਰਦਾ ਸੰਦੀਪ ਓਏ?
ਹੈਂ?
ਕੀ ਕਰਿਆ?
ਉਹ ਆ ਦੇ ਪੇਟੀ ਥੱਲੇ ਤਾਂ ਰੱਖੇ ਨੇ ਕੱਟ ਰਿਹਾ ਆਹ।
ਸ਼ਾਫਟਾਂ ਜ਼ਰੂਰੀ ਹੈ ਯਾਰ, ਸਾਂਭ ਕੇ ਰੱਖਣੀ ਪੈਂਦੀ ਹੈ ਚੀਜ਼, ਲੋੜ ਹੀ ਨਹੀਂ ਪਈ ਹੈਗੀ ਪਹਿਲਾਂ।
ਆਪਣਾ ਸਾਂਭ ਕੇ।
ਹੁਣ ਐਤਕੀ A to Z ਚ ਪਤਾ ਲੱਗਦਾ ਕੀ ਕੀ ਫਾਲਟ ਨਿਕਲ ਗਿਆ ਹੈ। ਐਤਕੀ ਪਤਾ ਲੱਗਿਆ ਕੀ ਕੀ ਫਾਲਟ ਨਿਕਲ ਗਿਆ ਹੈ।
ਹਾਂ, ਕੰਮ ਹੀ ਨਹੀਂ ਕਰਿਆ ਮੋਟੇ ਦੇ।
ਪਹਿਲਾਂ ਤਾਂ ਮਾਰਿਆ ਗੇਅਰ ਚਲਾਤੀ। ਬਾਕੀ ਸੀਜ਼ਨਾਂ ਦੇ ਹਿਸਾਬ ਤੇ ਹਨਾ ਰਿਪੇਅਰ ਤਾਂ ਮੰਗਦੀ ਹੈ ਯਾਰ ਚੀਜ਼। ਤੇ ਆਹ ਸ਼ਾਫਟ ਦੀਆਂ ਝਿਰੀਆਂ ਕੀ ਹੋ ਰਹੀਆਂ ਸੀ ਸੰਦੀਪ? ਡਾਊਨ ਹੋ ਰਹੀਆਂ ਸੀ, ਡਾਊਨ ਹੋ ਰਹੀਆਂ ਸੀ।
ਇਹ ਖਤਮ ਹੋ ਗਈਆਂ ਸੀ ਬਈ ਆ ਸਾਰੀਆਂ ਹਿਸਾਬ ਟਪਾਵਾਂਗੇ।
ਤੇ ਆਹ ਆਪਣੇ ਲਈ ਪਈ ਸੀ ਸ਼ਾਫਟ ਜਮਾ ਨਵੀਂ, ਤੇ ਇਹ ਪਾ ਦਾਂਗੇ ਹੁਣ।
ਬੈਰਿੰਗਾਂ ਚ ਵੀ ਖਰਾਬ ਨੇ।
ਹਾਂ,
ਆਹ ਬੰਦਾ ਅੱਜ ਨਵਾਂ ਆਇਆ ਦੇਖੋ, ਕੱਢਦੇ ਇਹਨੂੰ।
ਆ ਦੇਖ।
ਜੱਗੂ
ਉਹ ਉਹ ਚ ਜਿਹੜਾ ਕਿ
ਲਾ ਲਓ ਤਾਂ ਪੂਰੀ ਆ
ਅੱਜ ਨਾ ਕੋਈ ਉਹ ਸਵਾਲ ਕਰਦੀ, ਤੇਰੇ ਸਵਾਲਾਂ ਦਾ ਜਵਾਬ ਦੇ ਦਾਂ ਅਗਲਾ।
ਬਈ। ਇਹਨੇ ਬੈਰਿੰਗ ਚ ਗਲੀਸ ਪਾਤਾ, ਦੇਖੋ ਉਧਰ ਆ ਦੇ ਘਰਾਂ ਚੱਕ ਕੇ।
ਓਕੇ ਆ ਜਮਾ। ਇਹਨੇ ਕਿਹਾ ਸੀ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਗਰੀਸ ਦੇਣ ਦੀ ਨਾ।
ਆਹ ਕਰ।
ਉਹ ਇਹ ਚਲਮ ਤਾਂ ਸਹੀ ਹੈ, ਚਲਮ ਦੀਆਂ ਝਰੀਆਂ ਨਹੀਂ ਮਰੀਆਂ
ਚਿਲਮ
ਉਹ ਨਹੀਂ ਆ।
ਆਈ। ਅੱਛਾ ਅੱਛਾ, ਉਹਦਾ ਉਹ ਨਵੀਂ ਦਾ
ਓਏ ਆਪਾਂ ਉਹ ਪਾਉਣਾ ਇਹਦਾ ਉੱਥੇ ਪਈ ਹੈ। ਨਹੀਂ, ਆਹ ਕੋਈ ਹੈ।
ਆਹ ਪੁਲੀ
ਇਹ ਆਪਣੀ ਉੱਥੇ ਪਈ ਆ, ਉਹਦੀ ਆਹ ਚੀਜ਼ ਖਰਾਬ ਹੋ ਗਈ।
ਓਏ ਹੋਰ ਚੱਕਰਾਂ ਕਾਲੇ ਉਧਰੋਂ ਕਾਲੇ
ਫਿਰ ਇਹਨੂੰ ਇਹ ਫਰੀ ਪਈ ਆ।
ਜੱਗੂ
ਆਹ ਹੱਥ ਪਾਓ।
ਚਰੜ ਚਰੜ ਕਰ ਲਾ ਦਾਂਗੇ ਤੇ ਐ
ਦੇਖ ਓਏ ਸੰਦੀਪ, ਦੱਸ ਫਿਰ ਅੱਜ ਕੀ ਕੁਛ ਕਰਤਾ?
ਹਾਂ ਬਈ ਬਾਈ ਕਾਟਰ ਐਡੀ ਪਾਈ ਇਹਦੀ।
ਕਟਰ
ਹਾਂ ਦੇ ਇਹ ਚ ਐਡੀ ਕਟਰ ਦੀ ਪਈ, ਆਪਾਂ ਨੇ ਹੁਣ ਐਡੀ ਪਾਈ ਇਹਦੀ ਨਾ ਉਹ ਕਰੇ
ਐ ਬਿੱਟ ਦੇ
ਹੁਣ ਮਾਰੇ ਡੱਲ ਹੈ, ਹੁਣ ਨਹੀਂ ਮਾਰਦਾ।
ਹੁਣ ਡਲਤ ਮਾਰ ਕੇ ਦਿਖਾਵੇ।
ਹਾਂ ਸਹੀ ਗੱਲ ਆ।
ਓਏ ਬਿੱਟ ਪਾਤਾ ਓਏ
ਬਿੱਡ ਬਿੱਡ
ਨਿੰਮਾ ਦਾ ਕਰ ਬਿੱਟ ਪਾਤਾ।
ਇਹ ਸਮਾਨ ਆਪੇ ਲਵਾ ਲਾਂਗੇ। ਬਾਕੀ ਵੀ ਅੱਗੇ ਬੱਬੀ ਵਿੱਚ ਬਈ
ਸਾਈਡਾਂ ਦੇ ਵੜ ਗਈ
ਇਹਨੂੰ ਵੀ ਲਾਓ ਨਾ, ਇਹ ਚ ਬੜੀ ਸਿਰਾ ਪੈਂਦੀ ਹੈਗੀ।
ਲਾਉਣੀ ਇਹਨੂੰ ਵੀ। ਜਾਣੀਆਂ ਕਹਿੰਦੇ ਲਿਆ।
ਜੈਨ ਜੂਨ ਨਹੀਂ ਉੱਥੇ ਕੱਢਿਆ ਸੀ, ਤਾਂ ਇਹੀ ਚਲਾਤਾ ਸੀ ਉੱਥੇ ਤਾਂ ਪੱਠਾ।
ਫਿਰ ਉਹਦੇ ਤੇ ਪੈਣੀ ਨਹੀਂ, ਉਹ ਪਰਲਾ ਕੁੱਪਾ ਜਿਹਾ ਕੱਢਣਾ ਪਊਗਾ। ਹਾਂ, ਉਹ ਕੁੱਪਾ ਜਿਹਾ ਮਗਰ ਚੜਦਾ ਯਾਰ।
ਕਿਹੜਾ ਉੱਪਾ ਯਾਰ? ਆਹਾ ਆਹਾ ਕਿਉਂ ਕਾਤੋਂ ਕੱਟਣਾ ਪਊ?
ਹਾਂ, ਇਹ ਐ ਘੁਮਾ ਕੇ ਪਊਗੀ, ਫਿਰ ਉਧਰ ਪੈਣਾ ਨਹੀਂ ਐ ਕੱਟਰ
ਨਾ ਪਊ ਬਈ ਪਈ ਹਾਂ।
ਪੈ ਜੂਗੀ ਵਿੱਚ ਦੀ। ਅੱਧਾ ਪਾਰਟ
ਆ ਓਏ ਮਾਰਦਾ ਬਰੋਲੇ,
ਉਹ ਬੁੜਾ ਜਿਹਾ ਐਮਪੀ ਜਾਣਾ। ਉਹ ਕਿੰਨੀਆਂ ਚ ਮੋਬਾਈਲ ਆਤਾ ਸੀ ਉਹ? ਹਾਂ ਹੈ ਉਹ ਬਈ ਤੂੰ ਬੜਾ ਜਿਹਾ ਐਮਪੀ ਜਾਣਾ।
ਬਰੋਲਾ ਠਾ ਦਾਂਗੇ ਬਰੋਲੇ। ਆ ਸ਼ਾਫਟ ਕਰਤੀ ਓਕੇ, ਨਵੀਂ ਪਾਈ ਇਹ,
ਹਲਕਾ ਜ਼ਿਆਦਾ ਹੌਲਾ ਲਾ ਹੈ ਰੇਟ ਓਏ ਨਹੀਂ, ਮਾੜੀ ਮਾੜੀ ਕਸਾ ਦੇ।
ਖੋਲਤਾ ਸਾਰਾ ਕੁਛ।
ਨਾ ਜਮੀ ਨਹੀਂ ਮਰਦਾ।
ਹਾਂ ਸੰਦੀਪ, ਬੰਨਦਾ ਟਾਈਮ ਕਹੀਂ ਅੱਗੀ
ਹਾਂ ਬਈ ਬੰਨਤਾ।
ਹਾਂ ਵੀਰੇ ਬਣਦਾ।
ਨਾ ਮੈਂ ਦਸ ਤੇਰਾਂ ਤੇ ਬੰਦ ਆ ਬਲੇਡ ਤੇ ਬਈ ਦੂਜੇ ਮੂੰਹ ਤੇਰਾਂ।
ਕਿਵੇਂ ਕਮਾ ਕੇ ਦੇਖ ਲਈਏ। ਆਪੋ ਦਾ ਹਿਸਾਬ ਹੁੰਦਾ ਨਾ ਬਈ ਹਰੇਕ ਦਾ। ਆ ਬਾਈ ਦਾ ਸਾਡੇ ਦਾ ਹੋਰ ਹਿਸਾਬ ਹੈ,
ਇਹ ਫੋਰਮੈਨ ਦਾ ਹੋਰ ਹਿਸਾਬ ਆ, ਉਂਗਲਾਂ ਦਾ ਹਿਸਾਬ ਨਾਲ ਕਰਦਾ ਉਹੀ ਬਸ।
ਇਹ ਤਾਂ ਬੜਾ ਕੰਬੇ ਹਿਸਾਬ ਹੈ ਇਹਦਾ।
ਕਿਉਂ ਕਸਤੇ ਨਾਟ ਨੂਟ ਬਾਈ ਫਿੱਟ ਪਹਿਲਾਂ ਆਪਾਂ ਕਰਤਾ ਸੀ, ਤੁਹਾਨੂੰ ਦਿਖਾਇਆ ਵੀਡੀਓ 'ਚ, ਤੇ ਹੁਣ ਪੱਕੇ ਕਰਤੇ ਜਮਾ ਨਾਟ।
ਹਾਂ ਹਾਂ, ਅਜੇ ਉੱਥੇ ਦੀ ਪੀੜੀ ਹੋਣੀ।
ਲੱਗ ਰਿਹਾ ਕਸਨ ਤੇ ਬਲਕਾਰ ਦਾ ਆਪਾਂ ਪਾਤਾ ਗੇੜਾ।
ਆਹ ਤਾਂ ਨਹੀਂ ਬੰਦਾ
ਇਹਦੇ ਨਾਲ ਦਾ ਪੂਰੀ ਘੈਂਟ ਪੈਂਦੀ ਆ ਲੰਬੀ ਚੀਜ਼ ਨਾਲ ਨਾ। ਕੱਢ ਲਾ ਹੋਰ ਤਾਂ ਕੱਢ ਲਾ,
ਉਹ ਬਸ ਕੱਢਣ ਦੀ ਲੋੜ ਹੀ ਨਹੀਂ ਯਾਰ।
ਕਰਦੇ ਪੱਕਾ।
ਆਹੀ ਲਿਆਓ। ਲਓ ਜੀ, ਆਪਣੀ ਰਾਣੀ ਸੁੰਦਰਾਂ ਦੇ ਮਾਲਕ ਚੱਲੇ ਨੇ, ਰਿਪੇਅਰ ਇਹਨਾਂ ਨੇ ਕਰਤੀ ਮਾਲਕਾਂ ਨੇ। ਇਹਨਾਂ ਨੇ ਹੁਣ ਵਸਾ ਕੇ ਚਲਾਉਣੀ ਹੈ। ਗੇੜਾ ਪਾਇਆ ਸੀ ਵਾਹਿਗੁਰੂ ਦੀ ਕਿਰਪਾ ਨਾਲ। ਕਿਵੇਂ ਆ ਬੱਬੀ?
ਜਮਾ ਓਕੇ ਆ ਬਈ।
ਓਕੇ ਹੈ, ਕੋਈ ਦਿੱਕਤ? ਕੀ ਹਾਲ ਚਾਲ ਨੇ ਬਾਈ? ਆਪਾਂ ਬਈ ਆ ਬਲਕਾਰ ਦਾ ਪਤਾ ਗੇੜਾ, ਕਿਤੋਂ ਆਵਾਜ਼ ਨਹੀਂ ਆਉਂਦੀ ਬਾਈ ਇਹਦੀ, ਜਮਾ ਇੱਕ ਨੰਬਰ ਚੱਲਦੀ ਹੈ, ਨਾ ਕੋਈ ਆਵਾਜ਼, ਦੂਸਰੀ ਵਾਂਗੂ ਚੱਲਦੀ ਹੈ, ਕੋਈ ਦਿੱਕਤ ਨਹੀਂ ਬਾਈ ਇਹਨੂੰ। ਦੇਖੋ।
ਹੋਰ ਧਰ ਲੈ ਜਾਹੇ, ਹੋਰ ਧਰ ਲਾ, ਹੋਰ ਧਰ ਲਾ।
ਤੇ ਆਹ ਬਦਲਦਾ ਆਪਾਂ ਨੇ ਪਟਾ ਪਟਾ ਇਹ ਬਸ ਬਦਲ ਦਾਂਗੇ ਹੁਣ। ਇੱਕ ਘਸਿਆ ਪਿਆ ਸੀ, ਜਮਾ ਖਤਮ ਹੋਇਆ ਪਿਆ। ਚਾਰ ਇੰਚੀ ਪਟਾ ਲਾ ਕੇ ਤੇ ਜਮਾ ਓਕੇ ਕਰ ਦਾਂਗੇ ਨਾ, ਮੂਰੇ ਪਲੇਟ ਵਾਲਾ ਇਹ। ਤੇ ਆ ਸੰਦੀਪ ਲਈ ਵਗ ਜਾ ਕੋਈ, ਸੰਦੀਪ ਦੇ ਦੁਆਰਾ ਬਾੜੀ ਗੱਲਬਾਤ ਕਰ ਲੂ ਉਹਦੇ ਨਾਲ ਕੋਈ।
ਹਾਂ ਬਈ, ਲੈ ਬਈ, ਬਾਈ ਮਾਡਲ ਆਪਾਂ ਕਰ ਕੰਮ ਕਰਤਾ ਸਾਰਾ।
A to Z।
ਗਲੀਸ ਗਲੂਸ ਆ ਗਿਆ ਮਸ਼ੀਨ ਨੂੰ। ਅੱਜ ਅਸੀਂ ਗੇੜਾ ਪਾਵਾਂਗੇ ਇਹਦਾ।
ਬਦਲਿਆ ਤਾਂ ਨਹੀਂ ਆਪਣੇ ਪਹਿਲਾਂ ਕਦੇ?
ਬਾਈ
ਕੈ ਸੀਜ਼ਨ ਲਾਤੇ?
ਨਾ ਬਈ, ਬਦਲਿਆ ਨਹੀਂ। ਛੇਵਾਂ ਸੀਜ਼ਨ ਹੈ ਬਾਈ। ਸੰਦੀਪ ਆਇਆ, ਇਹਨੇ ਕਰੀ ਹੈ ਸਾਰੀ ਸਰਵਿਸ ਆਪਾਂ ਪਹਿਲੀ ਵਾਰੀ।
ਛੇਵਾਂ ਸੀਜ਼ਨ ਆ। ਤੇ ਆਹ ਪਟਾ ਖਤਮ ਹੋ ਰਿਹਾ ਸੀ, ਹੁਣ ਪਾ ਦਾਂਗੇ।
ਆਪਾਂ ਤਾਂ ਬਈ ਇਹਦੇ ਕੱਲਾ ਗਲੀਸ ਮਾਰ ਕੇ ਚਲਾਉਂਦੇ ਸੀ ਸੰਦੀਪ।
ਹਾਂ,
ਤੇ ਆਹ ਪਟਾ ਹੁਣ ਵੱਢ ਕੇ ਬਸ ਚਾਰ ਇੰਚੀ ਕਰਕੇ ਤੇ ਫਿੱਟ ਕਰ ਦਾਂਗੇ, ਓਕੇ ਕਰ ਦਾਂਗੇ ਸਾਰਾ ਨਾ। ਤੇ ਅੱਜ ਵਾਹਿਗੁਰੂ ਮਿਹਰ ਕਰੇ, ਆਪਾਂ ਗੇੜਾ ਪਾ ਦਾਂਗੇ। ਸੰਦੀਪ, ਮੈਨੂੰ ਕੰਮ ਸਿਖਾ ਦੇ, ਸਿਖਾ ਦੇ ਨਾ, ਕੰਮ ਜ਼ਰੂਰੀ ਆ ਯਾਰ।
ਇਹਨੂੰ ਪੂਰਾ ਕੰਮ ਸਿਖਾਵਾਂਗੇ ਬਈ ਆਪਾਂ। ਅੱਧਾ ਕੰਮ ਤਾਂ ਸਿੱਖ ਗਿਆ ਇਹ, ਸਾਰਾ ਕੰਮ ਸਿੱਖਿਆ
ਹੋਰ ਹੁਣ ਯਾਰ, ਹੁਣ ਤੈਨੂੰ ਪਤਾ ਹੀ ਆ ਸਟਾਫ ਦਾ ਇਹ ਹਾਲ ਹੈ ਨਾ, ਇਹ ਸਿੱਖਣਾ ਤਾਂ ਪਊਗਾ।
ਪਊਗਾ ਬਈ, ਪਊਗਾ।
ਗੇਰ ਤਾਂ ਮੈਂ ਹੁਣ ਮਾਰਨ ਜਾਣਦਾ, ਟੱਕਰ ਵੀ ਲਊਂਗਾ, ਵੱਢ ਵੀ ਦਊਂਗਾ, ਪਰ ਕਦੋਂ ਖੜ ਜਾਂਦੀ ਉਦੋਂ ਮਾਰੀ ਜਾਂਦੇ ਨਾ, ਬਾਈ ਸੰਦੀਪ ਆਈ ਯਾਰ, ਜਾਂ ਕੋਈ ਹੋਰ ਫੋਰਮੈਨ ਬਾਈ ਆਈ, ਫਿਰ ਮਾਰੀ ਜਾਂਦੇ ਰਹਿੰਦੇ ਫੋਨ, ਉਹਦਾ ਕੋਈ ਫਾਇਦਾ ਨਹੀਂ ਨਾ।
ਗੇਰ ਤਾਂ ਮਾਰਨ ਜਾਣ ਕੰਮ ਦਾ ਔਖਾ ਹੈ। ਕੰਮ ਅੜ ਗਿਆ, ਕੜ ਗਿਆ ਕੰਮ, ਫਾਇਦਾ ਨਹੀਂ ਗੱਲ।
ਐ ਆਪਾਂ ਨੂੰ ਪਤਾ ਵੀ ਆਪਾਂ ਨੇ ਰੱਖੀਆਂ ਨੇ ਤਾਂ ਇਹਨੂੰ ਸਿੱਖੋ ਵੀ ਜ਼ਰੂਰੀ ਆ, ਕੱਲਾ ਹੋਰ ਤੇ ਨਿਰਭਰ ਨਾ ਹੋਵੋ, ਹੈ ਜ਼ਰੂਰੀ ਆ ਇਹ, ਕਿਉਂਕਿ ਇਹਦਾ ਕੀ ਪਤਾ ਕਿੱਥੇ ਕੀ ਹੋ ਜੇ।
ਹੂੰ
ਹੈ ਸਕੰਜਾ ਤਿਆਰ ਕਰਾਉਣਾ, ਉਹ ਦੱਸਿਓ ਵੀ ਕਿਹੜਾ ਬੰਦਾ ਤਿਆਰ ਕਰਦਾ ਗਾ ਸਕੰਜਾ ਇਹਦਾ ਫੀਡਰ ਵਾਲਾ। ਤੇ ਇੱਕ ਕਿਹੜਾ ਆਪਾਂ ਮੰਨ ਲਾ ਵੀ ਬਾਹਰ ਜਾਂਦੇ ਨੇ ਹਨਾ, ਸਟਿੱਪਣੀ ਵਗੈਰਾ ਮੂਹਰੇ ਟਿਕੇ ਜਾਂਦੀ ਹੈ ਤੇ ਮੋਟਰਸਾਈਕਲ ਵਗੈਰਾ ਹਨਾ, ਸਿਲੰਡਰ ਸਿਲੰਡਰ ਵਗੈਰਾ, ਤੇ ਉਹ ਵੀ ਆਪਾਂ ਨੇ ਮੰਨ ਲਾ ਹਨਾ ਬਾਹਰ ਜਾਵਾਂਗੇ ਹੁਣ ਤੇ ਵੀ ਉਹ ਬਣਵਾਉਣਾ, ਕਿਹੜਾ ਬੰਦਾ ਬਣਾ ਸਕਦਾ ਗਾ, ਤੇ ਆਪਾਂ ਨੂੰ ਕਮੈਂਟ ਕਰ ਦਿਓ, ਨੰਬਰ ਪਾ ਦਿਓ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਤੇ ਉਹ ਬਣਵਾਉਣਾ ਆਪਾਂ ਨੇ ਤਾਂ ਦੱਸਿਓ ਜ਼ਰੂਰ।
ਤੇ ਜੱਗੂ ਤੈਨੂੰ ਤਾਰ
ਉਸ ਦਾ ਬੜਾ ਸਮਾਨ ਆ ਯਾਰ, ਉਸ ਦਾ ਭੋਕ ਦੀ ਅੱਖ ਨਾ ਕਿਥੇ
ਭੋਗ ਦੀ ਕਰੇ ਕੀ ਕੰਮ ਚ ਤਵਾਣ ਚ
ਵਾਹ ਬੱਚੇ ਬੈਰਿੰਗ ਬੈਰਿੰਗ ਚ ਪਾਉਣੀ ਪੈਂਦੀ, ਗੋਲ ਤਾਂ ਹੁੰਦੀ ਹੈ।
ਇਹ ਚੈਨ ਆ, ਕਿਹੜੀ ਚੈਨ ਵੱਜਦੀ ਇਹ?
ਜਿਹੜੀ
ਇਹ
ਉਹ ਕਿਉਂ
ਕਿਹੜੀ ਜਲੇਬੀ ਚੈਨ ਵੱਜਦੀ ਹੂੰ ਇਹ?
ਤੈਂਬਲੀ ਲਾ ਲਾ, ਜਲੇਬੀ ਲਾ ਲਾ।
ਹਾਂ, ਜਲੇਬੀ ਵੱਜਦੀ ਹੈ।
ਓਏ ਓਏ ਐ ਨਹੀਂ,
ਓਏ ਇਹ ਤਾਂ ਨਚਾਂ ਤਾਂ ਟੁੱਟ ਗਈ ਉਹ ਜਮਾਂ ਵੀ।
ਆ ਫੜੀ ਵੀ ਮੈਂ ਇਧਰੋਂ।
ਮੈਂ ਮਹਾਰਾਜ ਨੂੰ ਕਿਹੜਾ ਕਿੱਥੋਂ ਦਾ ਨਾ
ਮੰਨ ਜਾਓਗੇ ਜੇ ਸਹੀ ਪਾਤੀ ਕਰਾਂਗੇ?
ਲਿਆ ਕੇ ਲਿਆ ਕੇ ਮਸ਼ੀਨ
ਮਸ਼ੀਨ ਲਿਆ ਕੇ ਮੈਂ ਘਰੇ ਠੋਕੀ
ਇਹ ਚੌਂਤੀ ਚੌਂਤੀ ਵਾਲਾ ਫੋਰਮੈਨ ਆ, ਚੌਂਤੀ ਚੌਂਤੀ ਵਾਲਾ ਫੋਰਮੈਨ ਦੇਖ ਲੈ।
ਆ ਚੌਂਤੀ ਚੌਂਤੀ ਵਾਲੇ ਫਿਰ ਚੈਨ ਦੇਖੀ ਕਿਵੇਂ ਪਾਊ।
ਜੇ ਐਂ ਕਰ, ਸਹੀ ਪਾਤੀ ਮੰਨ ਜਾਏਗਾ?
ਹਾਂ ਮੰਨਾਂਗੇ, ਹਾਂ ਬਾਬਾ ਮੰਨ ਜਾਂਗੇ।
ਪੱਕੀ ਗੱਲ ਆ?
ਦੇਖੀ ਮੈਂ
ਉੱਥੇ ਮੈਂ ਹੀ ਚਲਾਈ ਆ ਸਰਸੇ ਪਹਿਲੀ ਵਾਰ ਚ ਸਹੀ
ਜੋਤ ਨੇ ਚੈਨ ਪਾਈ ਆ, ਦੇਖ ਲਓ ਕਿੱਥੋਂ ਦੀ ਕੀ ਪਾਤਾ।
ਨਾ ਸਹੀ ਪਈ ਨਹੀਂ ਸੰਦੀਪ?
ਆ ਤਾਂ ਇੱਥੇ ਸਹੀ ਪਰ ਇਹ
ਸਹੀ ਆ, ਵੱਡੀ ਆਉਂ ਚੈਨ ਇਹ ਨਵੀਂ ਲਿਆਂਦੀ ਸੀ ਨਾ, ਤਾਂ ਕਰਕੇ ਦਸ ਫੁੱਟ ਦੀ ਹੁੰਦੀ ਹੈ ਇਹ। ਹੁਣ
ਕਿਵੇਂ ਆ ਚੈਨ?
ਉਹਦਾ ਗੁਰੂ ਜਦੋਂ ਗਲਤ ਕਰਤੀ
ਆਹਾ ਓਏ।
ਹੋਰ ਹੁਣ ਆਹ ਦੇਖ, ਆਹ ਆਹ ਪੱਤੀ ਮੂਹਰੇ ਚਾਹੀਦੀ ਦਾਣੇ ਲਈ ਆਊ ਯਾਰ। ਪੂਰੇ ਘਰ ਤੋਂ ਫੋਨ ਖੋਲ।
ਇਹ ਨਵੀਂ ਪਾਤੀ ਆਪਾਂ ਨੇ ਸ਼ਾਫਟ, ਪਹਿਲਾਂ ਇਹਦੀ ਸ਼ੀਟ ਡਾਊਨ ਹੋ ਗਈ ਸੀ ਤੇ ਦੰਦੇ ਜੇ
ਉੱਠ ਜਾਂਦੀ ਨਹੀਂ ਬਾਹਰ।
ਗੇਅਰ ਗੂਰ ਨਵੇਂ ਲਾਤੇ।
ਆਸ ਪਾਸੇ ਕਿੱਥੋਂ ਕੱਢੀ
ਓਕੇ, ਅੱਜ ਗੇੜਾ ਪਾ ਦੇਣਾਗਾ। ਇਹ ਰਹਿ ਜੂਗੀ ਬਾਈ ਮਾਡਲ। ਬਲਕਾਰ ਤਾਂ ਓਕੇ ਆ ਤੇ ਉੱਗਰ ਵੀ ਰਹਿੰਦਾ ਇੱਕ ਸੱਚ ਭਾਈ।
ਨੜ ਦੇ ਮੂਰੇ ਦੀ ਨੜ ਦੇ।
ਐ ਸਾਫ ਕਰਾਂਗੇ, ਐ ਐ ਦੱਬ ਕੇ ਉਰੇ ਨਾ ਸਪੈਸ਼ਲ।
ਤੇ ਆਹ ਚੈਨ ਵੀ ਆਪਾਂ ਨਵੀਂ ਪਾਵਾਂਗੇ, ਫੱਟੀਆਂ ਖੋਲੀ ਜਾਂਦਾ ਗਾ।
ਆਹੋ।
ਹਾਂ, ਇਹ ਕੀ ਕਰਾਂਗਾ?
ਚਿਕਨ ਦੇ ਆ ਇਹ ਤੁਸੀਂ ਨਾ ਮਗਰਲੀ ਮੋਸ
ਮਾਂ ਮੈਂ ਆਪੀ ਲਈ ਫਿਰਦਾ ਉਹਨੂੰ ਹੌਲੀ ਹੌਲੀ
ਕਣਕ ਜੇ ਮਰੀ
ਹੁਣ ਹੋਈ ਮਾਰਿਆ ਉਹਦਾ ਉਹਦੀ ਉਹ ਹੋ ਗਈ।
ਉਹ ਧੱਕਾ ਕਰਦੇ ਉਹ ਮਸ਼ੀਨ ਹੁਣ ਧੱਕੇ ਵਾਲੀ ਇੰਨੀ ਹੈ ਨਹੀਂ ਯਾਰ।
ਫੇ ਚਾਰ ਮਹੀਨੇ ਆਹ ਚਾਰ ਮਹੀਨੇ ਕਿ ਸਾਰਾ ਦਿਨ ਖੱਪੀ ਗਿਆ।
ਹੈ। ਇਹ ਕੀ ਫਰਕ ਹੈ
ਸੰਦੀਪ, ਸੰਦੀਪ ਆ ਦੱਸਿਓ ਯਾਰ, ਆ ਪੁੱਛਿਆ ਸੀਗਾ ਕਿਸੇ ਬੰਦੇ ਨੇ ਆਪਾਂ ਨੂੰ ਵੀ ਇਹ ਕਣਕ ਤੇ ਉੱਪਰਲੀ ਵੱਡੀ ਤੇ ਥੱਲੋਂ ਛੋਟੀ ਤੇ ਹੋਵੇ,
ਹਾਂ ਬਈ। ਹਾਂ, ਝੋਨੇ 'ਚ ਵੀ ਆਪਣੀ ਚੱਲਦੀ ਹੈ, ਤਾਂ ਇੱਕ ਥਾਂ ਵੀ
ਇਹਨਾਂ ਵਿੱਚ? ਝੋਨੇ ਜੇ ਵੀ ਉੱਤੇ ਆਈ ਚੱਲਦੀ ਹੈ।
ਉੱਪਰਲੋਂ ਵੱਡੀ ਤੇ ਇੱਥੋਂ ਵੱਡੀ ਤੇ ਤੇ ਥੱਲੋਂ ਛੋਟੀ ਤੇ।
ਰੱਖਦੇ ਆ ਬਾਈ ਕੋਈ ਵੱਡੀ।
ਅੱਛਾ ਅੱਛਾ, ਜੇ ਮੰਨ ਲਾ ਉਰ- ਉਰਲੀ ਤੇ ਕਰ ਲੇ,
ਨਾ ਵੇ ਤਾਂ ਭਰਨ ਲੱਗ ਜਾਂਦੇ ਨੇ ਚਾਰ
ਮੰਨ ਲਾ ਦਾਣੇ ਖੜਨ ਲੱਗ ਗਏ ਤੇ ਉਰੇ।
ਚਾਰ ਨੇ ਵੀ ਭਰ ਜਾਣੀ ਹੈ, ਚੜਾਈ ਨਹੀਂ ਕਰਦੀ, ਸਾਫ ਨਹੀਂ ਹੁੰਦਾ ਮਾਲ।
ਓਕੇ ਜੀ,
ਆ ਵੀ ਨਾ ਲਾ ਦੇ।
ਹੁਣ ਤਤੀਰੀ ਜੀ ਵੱਜਣੋਂ ਹਟ ਗਈ ਹੈ,
ਲਾਵਾਂਗੇ ਤੀਰੀ ਇਹਦੀ। ਦਰਪਣ ਦੱਬ ਓਏ,
ਰੱਬ ਲਿਆ
ਦੱਬ ਕੇ ਰੱਖੀ। ਮਾਰ ਪੈਡਲ।
ਮਰਾ ਦੇ ਤਤੀਰੀ ਜੀ।
ਮਾਰ ਬੈਟਰ ਬਈ।
ਹੋ ਗਿਆ ਹੜ, ਹੋਊਗਾ ਫਿਰ ਹੌਲੀ ਹੌਲੀ ਹੋਊਗਾ।
ਅਰੇ ਯਾਰ ਆਉਂਦੀ ਭਾਣੀ
ਕਰਦੇ ਸਾਫ਼ ਕਰਦੇ ਯਾਰ ਇਹਨੂੰ ਜਮਾ
ਲੈ ਹੁਣ ਲਾਈ ਲਾਈ ਲਾਈ। ਕਰਤਾ ਦਿੱਤਾ।
ਓਕੇ ਕਰ ਦੋ ਜਮਾ। ਹੁਣ ਬਣ ਜਾਂਦੇ ਬ੍ਰੇਕ।
ਕਰ ਦੇ।
ਆ ਲੈ ਜੱਗੀ,
ਤੇਰਾਂ ਚਾਬੀ ਪੰਨਾ ਲਿਆ।
ਜਾਉਣਾ ਚਾਹੀਦਾ ਹੁਣ। ਬ੍ਰੇਕਾਂ ਦਾ ਕੰਮ ਕਰਦੇ ਆ, ਪੈਡਲ ਨਹੀਂ ਬਣ ਰਿਹਾ। ਹੋਣ ਲੱਗ ਗਿਆ ਨਾ ਹੜ। ਚੈਨਾਂ ਨਵੀਆਂ, ਨਵੀਂ ਤਾਜੀ ਤਾਜੀ ਓਕੇ।
ਉੱਤੀ ਦਾ
ਤਿੰਨੇ ਨਵੀਆਂ ਪਾਤੀਆਂ, ਆ ਪਈਆਂ ਨੇ ਦੋ ਤੇ ਪੁਰਾਣੀਆਂ ਖੋਲ ਖੋਲ ਕੇ ਸਿੱਟਤੀਆਂ ਫੱਟੀਆਂ। ਆ ਪਈਆਂ ਨੇ ਫੱਟੀਆਂ ਨਾਲ ਵਾਲੀਆਂ ਨੇ ਇਹ। ਡੰਡੇ ਡੁੰਡੇ ਕਾਸਦੇ ਆ। ਬਾਈ ਮਾਡਲ ਦਾ ਬਸ ਹੁਣ ਪਾ ਦੇਣਾ ਗੇਅਰ, ਚੈੱਕ ਕਰ ਦੇਣੀ ਆ ਸਾਰੀ। ਬਾਕੀ ਆ ਜੱਗੀ ਸਿੱਧੂ, ਸਿੱਧੂ ਪਰਿਵਾਰ ਦਾ ਮੁੰਡਾ ਇਹ। ਕਿਸੇ ਜੱਗੂ ਓਏ, ਕਣਕਾਂ ਵੇਲੇ ਕੀ, ਆਹ ਜੀਰੀਆਂ ਵੇਲੇ ਕੀ ਗੱਲ ਹੋਈ ਸੀ, ਦੱਸੀ ਮਾੜਾ ਜਿਹਾ।
ਨਾ ਕਣਕਾਂ ਵੇਲੇ ਦੀ ਰਾਤ ਨੂੰ
ਕਣਕਾਂ ਵੇਲੇ ਰਾਤ ਨੂੰ ਬਲਕਾਰ ਦਾ
ਉਹ ਨੌ ਮਾਡਲ ਬਲਕਾਰ ਦਾ
ਰਾਤ ਨੂੰ ਕੀ ਬਣਿਆ ਸੀ?
ਰੇਕੇ ਕੰਮ ਛੱਡ ਗਿਆ।
ਰਾਤ ਨੂੰ ਆਉਂਦੀ ਵੱਢ ਕੇ ਵੀਰੇ ਗਲੀ ਪਈ ਤੇ ਬ੍ਰੇਕ ਲੱਗੇ ਨਹੀਂ ਇਹਦੇ ਨਹੀਂ
ਹਾਂ ਹਾਂ, ਬ੍ਰੇਕ ਲੱਗੇ ਨਹੀਂ
ਓਏ ਕੰਜਰ ਦਾ ਤੋਂ
ਬੰਦਾ ਇਹਦਾ ਦਿੰਦੇ ਆਪਾਂ ਮਰੇ ਤੋਂ।
ਬੰਦਾ। ਹਾਂ ਹਾਂ, ਮਰੇ ਪਾਸਾ ਪਲਟਦੇ ਹੁੰਦੇ ਨੇ।
ਹਾਂ ਖੜਾ ਆ। ਹਾਂ, ਕੋਈ ਉਹ ਭੰਨ ਦਿੰਦੇ ਨੇ ਕੋਈ ਜਾਇਆ ਉਹ ਚ ਮਰੀ ਲਿਆ ਕੇ ਮੈਂ ਤਾਂ ਟਾਇਰ ਵੱਜਿਆ, ਆਪੇ ਆਪੇ ਰੋਕ ਲੱਗ ਗਈ।
ਹਾਂ ਹਾਂ, ਕੁੱਜਾ ਜਿਹਾ ਉਹ ਚ ਟਾਇਰ ਵੱਜੇ, ਬ੍ਰੇਕ ਲੱਗਦੇ ਨਹੀਂ ਸੀ, ਆਪ ਹੀ ਰੁਕ ਗਈ ਹੈ।
ਹਾਂ,
ਅੱਛਾ, ਇਹੋ ਜਿਹੇ ਬੰਦੇ ਨੇ ਦੇਖ ਲਓ ਬਾਈ, ਐ ਰੋਕਦਾ ਨੇ ਮਸ਼ੀਨਾਂ। ਮੌਕੇ ਤੇ ਕਿਹੜਾ ਦਿਮਾਗ ਲਾ ਗਿਆ, ਲਾ ਗਿਆ। ਹੁਣੇ ਨਾ ਬਾਈ ਪਹਿਲੀ ਚਿਕਨਟ ਕਰਤਾ ਤੇ ਬਲੋਰ ਵਾਲੀ ਬੈਲਟ ਪਾਈ ਨਹੀਂ ਹੈਗੀ
ਵੱਢ ਕੇ ਪਾ ਦਵਾਂ ਯਾਰ,
ਤੇ ਪਾਈ ਨਹੀਂ। ਕਿਵੇਂ ਪਾ ਦਈਏ ਓਏ?
ਵੱਢ ਕੇ ਪਾ ਦੇ।
ਵੱਢ ਕੇ ਪਾ ਦਈਏ ਬੈਲਟ?
ਉਦੋਂ ਲਿਆ ਕੇ ਤੇਰਾਂ ਨਟ ਭੈਣ ਦਾ ਜੋੜ ਪਾ ਦੋ।
ਅੱਛਾ, ਬੈਲਟ ਦੇ। ਵਾਹ ਤੇਰੇ ਜੱਗੂ ਇਹਨੇ ਉਹ ਕਰਤਾ ਬਈ।
ਜੀਮਾ ਪਾਊ ਕਿਸੇ ਸਕੀਮ ਨਾਲ ਘੁਮਾ ਦੇ, ਉਸ ਨੂੰ ਘੁਮਾ ਦੇ।
ਲਾਵਾਂਗੇ ਇਹਨੂੰ ਅਸੀਂ। ਹਵਾ ਕਿੰਨੀ ਹੈ ਕਿਆ
ਨਵਾਣਾ
ਆਪਦੇ ਕਿੰਨੀ ਉੱਤੋਂ ਨਹੀਂ ਮਾਰ।
ਤਿੰਨ ਮਣ ਹਵਾਏ ਚ, ਪਾਉਂਡਾਂ ਦੇ ਹਿਸਾਬ ਤੇ ਨਹੀਂ ਹੈਗੀ। ਤਿੰਨ ਮਣ ਕੱਲਾ ਲਾਊਗਾ ਜੱਗੂ।
ਲਾਦਾ ਕੱਲੇ ਨੂੰ ਕੀ ਇਹ ਹੋਵੇ।
ਉਹੀ ਮਿੱਡਾ ਜਿਹਾ ਲੱਗਦਾ ਬਈ ਤੁਹਾਨੂੰ, ਬੰਦਾ ਬਹੁਤ ਤੇਜ਼ ਹੈ ਇਹ।
ਉਹਦਾ ਮਾਲਕ ਹੈ ਇਹ ਰਾਣੋ ਦਾ।
ਪਹਿਲਾਂ ਇਹਦੀ ਇਹ ਤੇ ਪ੍ਰਮੋਸ਼ਨ ਹੋਈ ਆ। ਆ ਸੁਰਕੀ ਲਾਈ ਖੜੀ ਹੈ ਕਿਹੜੀ।
ਲੈ ਮਾੜਾ ਅੰਦਰ ਨੂੰ ਕਰੀ ਟਾਇਰ।
ਆਹ ਸਾਰਿਆਂ ਦਾ ਗੁਰੂ ਆ ਬਈ, ਗੁਰੂ। ਠੀਕ ਹੈ, ਆ ਇਹਦਾ ਮੁੰਡਾ, ਠੀਕ ਹੈ।
ਹਾਂ।
ਆ ਇਹਦਾ ਭਾਈ ਆ।
ਹਾਂ।
ਤੇ ਆ ਕੁੜੀ ਆ ਇਹਨਾਂ ਦੀ, ਤੇ ਆ ਛੋਟਾ ਪੋਤਾ।
ਭਾਣਜੀ।
ਪੋਤਾ ਪੋਤਾ। ਇਹ ਇਹਦੇ ਮੂਰੇ ਤਾਂ ਨੱਚਦਾ ਨੱਚਦਾ ਸਾਰਾ ਕੁਝ ਇਹਦੇ ਮੂਰੇ, ਤੇ ਇਹਦੇ ਮੂਰੇ ਹਲਕਾ ਪੈ ਜਾਂਦਾ ਮਾੜਾ ਜਿਹਾ ਆ, ਬਸ ਸਿੱਧਾ ਮਾੜਾ ਮੋਟਾ ਗਾਲਾਂ ਗੂਲਾਂ ਦੇਣ ਵਾਸਤੇ।
ਹੂੰ।
ਆ ਦੇਖ, ਆ ਲੈ ਮੈਂ ਦੱਸਦਾ ਬਈ, ਜਿਹੜੀ ਆਹ ਥੋੜੀ ਬਈ, ਜੇ ਕੱਟ ਇਹਦੇ ਨਾਲ ਲਾਤੀ ਇਹਦੇ ਨਾਲ ਨਿਕਲੂਗੀ।
ਦੋ ਕਿਲੋ
ਜੇ ਇਹਦੇ ਨਾਲ ਲਾਤੀ ਇਹਦੇ
ਇਹਦੇ ਨਾਲ ਨਿਕਲੂਗੀ। ਤੇ ਬਾਕੀ ਜੱਗੂ ਨੂੰ ਪਤੀ ਹੈ ਨਾ, ਜੱਗੂ।
ਜੱਗੂ।
ਲੋਕ ਨਾ ਬਈ ਉਸਤਾਦ ਉਹਨੂੰ ਮੰਨਦੇ ਨੇ ਕਿਹੜਾ ਮਤਲਬ ਕੰਮ ਸਿਖਾਉਂਦਾ ਹਨਾ, ਜੱਗੂ ਇਹਨੂੰ ਉਸਤਾਦ ਮੰਨਦਾ। ਜੱਗੂ ਏ।
ਐ ਕੀ ਇਹ ਸਾਈਕਲ ਦਾ ਮਾਰ ਗਿਆ ਜੋਰ ਯਾਰ, ਐ ਚੱਲ।
ਐ ਹਲਿਆਉਣਾ ਕਹੇ ਕਿ ਇਹ ਸਾਈਕਲ ਦਾ ਟਾਇਰ ਆ।
ਚੱਲ ਬਸ ਬਈ ਆ ਜਾ।
ਤੇ ਤੁਹਾਡਾ ਬਈ ਸਾਰਿਆਂ ਦਾ ਧੰਨਵਾਦ ਆਪਣੇ YouTube channel ਤੇ ਆਉਣ ਲਈ, ਤੇ ਸਾਰੇ ਜਾਣੇ ਆਪਣੀ ਵੀਡੀਓ ਦੇਖਦੇ ਹੋ, ਤੁਹਾਨੂੰ ਬਹੁਤ ਬਹੁਤ ਤੁਸੀਂ ਸਾਨੂੰ ਪਿਆਰ ਦਿੱਤਾ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਤੇ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।